ਤਾਜ਼ਾ ਖਬਰ, ਕਾਤਲ ਪਤਨੀ ਦੇ ਮਾਂ-ਬਾਪ ਨੇ ਨਿਕਲੇ ਝੂਠੇ, ਹੁਣ ਖੜ ਗਏ ਆਪਣੀ ਕੁੜੀ ਦੇ ਹੱਕ 'ਚ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਕੀ ਤੁਹਾਡੇ ਕਹਿਣ ਦਾ ਭਾਵ ਹੈ ਕਿ ਕਿਤੇ ਨਾ ਕਿਤੇ ਘਰ ਦੇ ਵੀ ਮਿਲੇ ਹੋ ਸਕਦੇ ਨੇ?
100%। ਇਹ ਤੇ ਜਦੋਂ ਚਾਰ ਪਟੇ ਪੈਣਗੇ ਨਾ ਤੇ ਤੋਤੇ ਵਾਂਗੂ ਬੋਲਣਗੇ ਜਿਹੜੇ ਟੀਵੀ ਤੇ ਆ ਕੇ ਡੁਸਕਦੇ ਫਿਰਦੇ ਨੇ। ਇਹ ਡਰਾਮੇ ਕਰ ਰਹੇ ਨੇ, ਮੈਂ ਸ਼ਰੇਆਮ ਕਹਿੰਦਾ, ਇਹ ਵੱਖਰੀ ਰੀਲ ਕੱਟ ਕੇ ਪਾਇਓ, ਉਹਨਾਂ ਤੱਕ ਮੈਂ ਪਹੁੰਚਾਊਂ। ਇਹ ਡਰਾਮੇਬਾਜ਼ੀ ਹੋ ਰਹੀ ਹੈ ਕਿ ਉਹਨਾਂ ਦੇ ਕਤਲ ਦਾ ਪਰਚਾ ਨਾ ਹੋ ਜਾਏ। ਲਾਹਨਤ ਮਾਰਦਾ ਇਹੋ ਜਿਹੇ ਪਿੰਡ ਵਾਲਿਆਂ ਤੇ ਵੀ ਜਿਹੜੇ ਉਹਨਾਂ ਦੀ ਸਪੋਰਟ 'ਚ ਬੈਠੇ ਨੇ।
ਸਾਡੇ ਨਾਲ ਸੀਨੀਅਰ ਐਡਵੋਕੇਟ ਸੁਨੀਲ ਮੱਲਨ ਸਾਹਿਬ ਇੱਥੇ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਮੱਲਨ ਸਾਹਿਬ।
ਜਿਹੜੇ ਲੋਕਾਂ ਨੇ ਕਦੀ ਚੜੇਲ ਡੈਣ ਨਾ ਵੇਖੀ ਹੋਵੇ, ਉਹ ਰੁਪਿੰਦਰ ਕੌਰ ਨੂੰ ਦੇਖ ਲਓ, ਮੈਂ ਸ਼ਰੇਆਮ ਉਹਨੂੰ ਕਹਿ ਰਿਹਾ, ਉਹ ਦੇਖ ਲਓ, ਰੀਅਲ ਡੈਨ ਲਾਈਫ 'ਚ ਕਿਸੇ ਨੇ ਨਹੀਂ ਵੇਖੀ, ਕਿਸੇ ਬੱਚੇ ਨੂੰ ਵਿਖਾਉਣੀ ਹੈ ਤੇ ਦਿਖਾਓ ਇਦਾਂ ਦੀ ਹੁੰਦੀ ਹੈ। ਇਹਨੂੰ ਲੜਕੀ ਨਾ ਕਹਿਣਾ ਪਲੀਜ਼, ਮੇਰਾ ਦਿਲ ਮਤਲਬ ਗੁੱਸੇ 'ਚ ਆਉਂਦਾ ਹੈ। ਸਾਡੀਆਂ ਧੀਆਂ, ਸਾਡੀਆਂ ਕੁੜੀਆਂ, ਸਾਡੀਆਂ ਭੈਣਾਂ, ਸਾਡੀ ਚਲੋ ਹਰ ਲੇਡੀ ਇਦਾਂ ਦੀ ਨਹੀਂ ਹੈ ਪਰ ਉਹ ਮੈਂ ਨਾ ਥੋੜਾ ਬੈਕਗ੍ਰਾਉਂਡ 'ਚ ਜਾਂਦਾ, ਜਦੋਂ ਅਸੀਂ ਕਾਲਜ 'ਚ ਪੜ੍ਹਦੇ ਸੀ ਤੇ ਉਸ ਤੋਂ ਬਾਅਦ ਕੰਪਿਊਟਰ ਹਾਰਡਵੇਅਰ ਦਾ ਕੰਮ ਕੀਤਾ ਤੇ ਮੈਂ ਇੱਕ ਕਾਲਜ 'ਚ ਗਿਆ ਜਿੱਥੇ ਲੜਕੀਆਂ ਸੀ ਜ਼ਿਆਦਾ ਤਾਂ ਮੈਂ ਉਹਦੇ 'ਚ ਇੱਕ ਛੋਟਾ ਜਿਹਾ ਲੈਕਚਰ ਵੀ ਦੇ ਰਿਹਾ ਸੀ।
ਜੀ, ਜੀ।
ਮੈਂ ਕਿਹਾ ਜਿਹੜੀਆਂ ਕੁੜੀਆਂ ਹੁੰਦੀਆਂ ਬੜੀਆਂ ਚੰਗੀਆਂ ਹੁੰਦੀਆਂ, ਤੇ ਥੋੜਾ ਜਿਹਾ ਮਜ਼ਾਕ ਵੀ ਕਰ ਰਿਹਾ ਸੀ। ਮੈਂ ਕਿਹਾ ਇਹਨਾਂ ਨੂੰ ਕੁਝ ਵੀ ਪਤਾ ਲੱਗ ਜੇ ਇਹ ਸਹਿ ਲੈਂਦੀ ਹੈ, ਫਲਾਣਾ ਕਰਦਾ, ਮਤਲਬ ਬॉयਫ੍ਰੈਂਡ ਵਾਲੇ ਰਿਲੇਸ਼ਨਸ਼ਿਪ ਵੀ। ਮੈਂ ਕਿਹਾ ਸੱਚ ਬੋਲਿਆ ਕਰੋ ਇਹਨਾਂ ਨਾਲ। ਤੇ ਵਿੱਚੋਂ ਦੋ ਕੁ ਉੱਠ ਕੇ ਬੋਲੀਆਂ, ਕਹਿੰਦੀ ਇਦਾਂ ਕਿੱਦਾਂ ਕੋਈ ਕਰ ਲੇਗਾ?
ਹਾਂ।
ਮੈਂ ਕਿਹਾ ਮੈਂ ਕੁੜੀਆਂ ਦੀ ਗੱਲ ਕਰ ਰਿਹਾ, ਚੜੇਲਾਂ ਦੀ ਨਹੀਂ ਕਰ ਰਿਹਾ। ਮਤਲਬ ਉਹ ਹਾਸਾ ਪਿਆ ਸੀ, ਉਹ ਹਾਸੇ ਵਾਲੀ ਗੱਲ ਸੀ, ਪਰ ਇਹ ਤੇ ਇੰਨੀ ਕੁ ਦੁਖਦਾਈ ਘਟਨਾ ਹੈ, ਮਤਲਬ ਤੁਸੀਂ ਸੋਚ ਕੇ ਵੇਖੋ। ਇਹਦੇ 'ਚ ਮੈਂ ਲੜਕੀ ਦੇ ਪਰਿਵਾਰ ਬਾਰੇ ਵੀ ਗੱਲਾਂ ਕਰਾਂਗਾ ਵੀ ਉਹਨਾਂ ਦਾ ਫਰਜ਼ ਕੀ ਸੀ ਤੇ ਉਹਨਾਂ ਨੇ ਕੀਤਾ ਕੀ।
ਜੀ।
ਬੜੀ ਸ਼ਰਮਨਾਕ ਹਰਕਤਾਂ ਉਹਨਾਂ ਦੀਆਂ ਵੀ ਨੇ।
ਸਭ ਤੋਂ ਪਹਿਲਾਂ ਵੀਰਿੰਦਰ ਕੌਰ ਤੋਂ ਸ਼ੁਰੂਆਤ ਕਰ ਲੈਂਦੇ ਹਾਂ, ਕਿਉਂਕਿ ਸਾਡੀਆਂ ਨੌਜਵਾਨ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਵੀ ਕੀ ਸਮਝ ਲੈਣਾ ਚਾਹੀਦਾ ਹੈ ਕਿ ਉਹ ਇਦਾਂ ਦੇ ਅਗਰ ਕਿਸੇ ਬੰਦੇ ਦੇ ਨਾਲ ਜੁੜੇ ਵੀ ਹੋਏ ਨੇ ਜੋ ਕਿ ਕਿਸੇ ਗੁਨਾਹ ਦੇ ਰਸਤੇ ਦੇ ਉੱਤੇ ਚੱਲ ਰਿਹਾ, ਤਾਂ ਕਿਵੇਂ ਉਹਨਾਂ ਦੇ ਉੱਤੇ ਸ਼ਿਕੰਜਾ ਆ ਸਕਦਾ?
ਦੇਖੋ, ਜੇ ਤੁਹਾਡੇ ਕੋਲ ਇਨਫੋਰਮੇਸ਼ਨ ਵੀ ਹੈਗੀ ਹੈ ਔਰ ਇਨਫੋਰਮੇਸ਼ਨ ਕੱਚੀ ਹੈ ਜਾਂ ਪੱਕੀ ਹੈ ਔਰ ਤੁਸੀਂ ਚਲਾਕ ਨਹੀਂ ਹੋ, ਤੁਸੀਂ ਗਵਰਨਮੈਂਟ ਨੂੰ ਜਾਂ ਕਿਸੇ ਮਹਿਕਮੇ ਨੂੰ ਗੁੰਮਰਾਹ ਨਹੀਂ ਕਰ ਰਹੇ, ਤਾਂ ਇਹ ਇਨਫੋਰਮੇਸ਼ਨ ਕਿਸੇ ਵੀ ਡਿਪਾਰਟਮੈਂਟ ਤੇ 100 ਨੰਬਰ ਤੇ ਡਾਇਲ ਕਰਕੇ, 112 ਤੇ ਡਾਇਲ ਕਰਕੇ ਦੇਣੀ ਬਣਦੀ ਹੈ। ਤੁਹਾਨੂੰ ਡਰ ਲੱਗਦਾ ਹੈ ਕਿ ਇਹ ਸੂਚਨਾ ਮੈਂ ਦਊਂਗਾ ਤੇ ਲੋਕੀ ਮੇਰੇ ਪਿੱਛੇ ਪੈ ਜਾਣਗੇ, ਜਿਵੇਂ ਹੁਣੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹ ਕਿਤੋਂ ਦੀ 16 ਸਾਲ ਦੀ ਬੱਚੀ ਨਾਲ ਰੇਪ ਹੋਇਆ ਤੇ ਹਾਈ ਕੋਰਟ ਨੇ ਉਹਨੂੰ ਬਰੀ ਵੀ ਕੀਤਾ।
ਜੀ।
ਉਹਦੇ ਵਿੱਚ ਵੀ ਉਹ ਉਸ ਚੀਜ਼ ਨੂੰ ਨਜ਼ਰ 'ਚ ਰੱਖ ਕੇ ਕਿ ਜਿਹੜੇ ਬੰਦਿਆਂ ਨੂੰ ਡਰ ਲੱਗਦਾ ਹੈ ਉਹ ਲੋਕ ਗੁਮਨਾਮ ਚਿੱਠੀ
ਜੀ।
ਕਿਸੇ ਵੀ ਇਲਾਕੇ ਦੇ ਥਾਣੇ ਨੂੰ, SHO ਨੂੰ, SSP ਨੂੰ ਪਾ ਸਕਦੇ ਨੇ ਵੀ ਇਹ ਵਾਰਦਾਤ ਹੋ ਸਕਦੀ ਹੈ। ਔਰ ਇਹੋ ਜਿਹੇ ਜਿਹੜੇ ਵਾਰਦਾਤਾਂ ਨੇ ਜਿਹੜੀਆਂ ਹੁਣ ਰੁਪਿੰਦਰ ਕੌਰ ਦੀ ਮੈਂ ਗੱਲ ਕਰਾਂ, ਉਹਦੇ ਨਾਲ ਵੀਰਿੰਦਰ ਕੌਰ ਦੀ ਗੱਲ ਕਰਾਂ, ਵੀਰਿੰਦਰ ਕੌਰ ਦਾ ਕਲੀਅਰ ਫਰਜ਼ ਸੀ, ਉਹਨੂੰ ਤੇ ਪੂਰੀ ਤਰ੍ਹਾਂ ਪਤਾ ਸੀ। ਉਹ ਸਿਰਫ ਨੌਲੇਜ ਨਹੀਂ ਸੀ ਰੱਖ ਰਹੀ ਸਾਜ਼ਿਸ਼ ਦੀ, ਉਹ ਤੇ ਸਪੋਰਟ ਕਰ ਰਹੀ ਸੀ।
ਅੱਛਾ।
ਫਰਕ ਹੈ ਦੋਵਾਂ ਗੱਲਾਂ 'ਚ। ਇੰਜੈਕਸ਼ਨ ਕਿਹੜਾ ਲੈਣਾ ਹੈ, ਕਿੱਥੋਂ ਲੈਣਾ ਹੈ, ਕਿਵੇਂ ਲੈਣਾ ਹੈ, ਕਿੱਦਾਂ ਲਾਉਣਾ ਹੈ, ਜੋ ਮੇਰੀ ਸੂਚਨਾ ਉਹਦੇ ਮੁਤਾਬਕ ਉਹ ਇਹਨਾਂ ਚੀਜ਼ਾਂ ਦੇ ਉੱਤੇ ਇੰਟੀਮੇਟ ਵੀ ਕਰ ਰਹੀ ਸੀ ਤੇ ਐਜੂਕੇਟ ਕਰ ਰਹੀ ਸੀ ਕ੍ਰਾਈਮ ਨੂੰ, ਕ੍ਰਿਮੀਨਲ ਨੂੰ।
ਸੋ ਵੀਰਿੰਦਰ ਕੌਰ ਨੂੰ ਇਹ ਇੰਜੈਕਸ਼ਨਾਂ ਦੀ ਤੇ ਇਹਨਾਂ ਚੀਜ਼ਾਂ ਦੀ ਸਮਝ ਉਹ ਮੈਡੀਕਲ ਨਾਲ ਕੁਝ ਸੰਬੰਧਿਤ ਸੀ, ਕੁਝ ਪੜ੍ਹਾਈ ਕੀਤੀ ਜਾਂ ਕੁਝ?
ਨੌਲੇਜ ਹੋਏਗੀ? ਉਹਦੇ ਬਾਰੇ ਹਰੇ ਮੈਨੂੰ ਪਤਾ ਨਹੀਂ।
ਜੀ।
ਮੈਂ ਤੇ ਜਦੋਂ ਪਰਿਵਾਰ ਨਾਲ ਗੱਲ ਕੀਤੀ ਜਾਂ ਜਿਹੜੇ ਵੀ ਰਿਸੋਰਸਿਸ ਤੋਂ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਉਹਦੇ ਮੁਤਾਬਕ ਇਹ ਜਿਹੜਾ ਬੱਚੇ ਨੂੰ ਇੰਜੈਕਸ਼ਨ ਲਾਇਆ ਵੀਰ ਨੂੰ, ਉਹਦੇ ਜਿਹੜੀ ਸਲਾਹ ਮਸ਼ਵਰਾ ਦੇ ਕਨਸਪੀਰੇਸੀ, ਸਹੀ ਸ਼ਬਦ, ਉਹਦੀ ਕਨਸਪੀਰੇਸੀ ਵੀਰਿੰਦਰ ਕੌਰ ਨੇ ਕੀਤੀ ਹੈ, ਘੜੀ ਹੈ ਤੋ ਜਦੋਂ ਇੱਕ ਇਨਫੋਰਮੇਸ਼ਨ ਹੋਣਾ ਇੱਕ ਗੱਲ ਹੋ ਗਈ, ਉਹਦੇ ਵਿੱਚ ਕਨਸਪੀਰੇਟਰ ਹੋਣਾ ਇੱਕ ਗੱਲ ਹੋ ਗਈ, ਸਪੋਰਟ ਕਰੈਕਟਰ ਬਣਨਾ ਇੱਕ ਗੱਲ ਹੋ ਗਈ।
ਘੜੀ ਹੈ। ਜੀ।
ਤੇ ਜੇ ਤੁਸੀਂ ਇਨਫੋਰਮੇਸ਼ਨ ਸੀਗੀ, ਤੁਸੀਂ ਨਹੀਂ ਦੱਸਿਆ, ਤੁਸੀਂ ਬਚ ਵੀ ਸਕਦੇ ਹੋ। ਬਟ ਇਨਸਾਨੀਅਤ ਦੇ ਤੌਰ ਤੇ ਜਾਂ ਸਮਾਜਿਕ ਜਿਹੜੀ ਆਪਾਂ ਰਿਸਪੌਂਸਿਬਿਲਟੀ ਦੀ ਗੱਲ ਕਰੀਏ, ਡਿਊਟੀ ਦੀ ਗੱਲ ਕਰੀਏ, ਤੇ ਕ੍ਰਾਈਮ ਰਿਪੋਰਟ ਕਰਨਾ ਮਸਟ ਹੈ ਤੇ ਜਦੋਂ ਤੁਸੀਂ ਇਨਵੋਲਵਡ ਹੋ ਤਾਂ ਫਿਰ ਤੁਸੀਂ ਕਾਤਲ ਹੀ ਹੋ।
ਜੀ। ਰਾਈਟ।
ਦੇਖੋ ਨਾ, ਮੈਂ ਤੁਹਾਨੂੰ ਬੰਦੂਕ ਹੀ ਨਾ ਦੇਵਾਂ ਵੀ ਭਾਜੀ ਇਹ ਗਨਮੈਨ ਨੂੰ ਗੋਲੀ ਮਾਰ ਦਿਓ, ਉਹ ਸੌਰੀ ਆਪਣੇ ਕੈਮਰਾਮੈਨ ਨੂੰ ਗੋਲੀ ਮਾਰ ਦਿਓ, ਉਹ ਵੀਰ ਹੋਰੀ ਹੱਸਣ ਨੇ। ਆਪਾਂ ਆਪਸ 'ਚ ਤਿੰਨ ਜਾਣੇ ਇਸ ਕਰਕੇ ਗੱਲ ਕਰਦੇ ਕੋਈ ਤੀਜਾ ਨਾਰਾਜ਼ ਨਾ ਹੋਵੇ, ਅਗਲਾ ਇਹ ਨਾ ਕਹੇ ਮੇਰੇ ਤੇ ਤੰਦ ਕੱਸਿਆ।
ਹਾਂਜੀ।
ਤੇ ਤੁਸੀਂ ਗੋਲੀ ਮਾਰਤੀ ਹੈ ਤੇ ਮੈਂ ਵੀ ਬਰਾਬਰ ਦਾ ਭਾਈਵਾਲ ਹਾਂ। ਹਾਂ, ਤੁਸੀਂ ਮੇਰੀ ਗਨ ਚੋਰੀ ਕਰਕੇ ਗੋਲੀ ਮਾਰੀ ਹੈ ਤੇ ਫਿਰ ਤੁਸੀਂ ਦੋ, ਇੱਕ ਮੇਰੀ ਗਨ ਚੋਰੀ ਕਰਨਾ, ਆਰਮਜ਼ ਨੂੰ ਗਲਤ ਵਰਤਣਾ, ਇੱਕ ਮਾਰਨਾ ਉਹਦੇ ਚੋਂ। ਸੋ ਇਹ ਵੀਰਿੰਦਰ ਕੌਰ ਇਸ ਘਟੀਆ ਕੰਮ 'ਚ ਐਕਟਿਵਲੀ ਇਨਵੋਲਵਡ, ਜਿਹੜੀ ਲੀਗਲ ਭਾਸ਼ਾ ਮੈਂ ਗੱਲ ਕਰ ਰਿਹਾ, actively involved and supporter cum conspirator ਸੀ।
ਰਾਈਟ।
ਤੋਂ 120 ਬੀ 'ਚ ਉਹ ਵੀ ਆਉਂਦੀ ਹੈ, ਪਲੱਸ ਰੈੱਡ ਵਿਦ 302 ਜਿਹੜੀ 103 ਲੱਗੀ ਹੈ ਤੇ ਜਿਹੜੀ ਦੂਜੀ ਧਾਰਾ ਲੱਗੀ ਹੈ, ਇਹ ਵੀ ਫਾਂਸੀ ਤੱਕ ਜਾਏਗੀ। ਦੇਖੋ, ਜਿਹੜੇ ਕ੍ਰਿਮੀਨਲ ਲੋਕ ਹੁੰਦੇ ਨਾ ਇਹਨਾਂ ਦਾ ਨਾ ਕੋਈ ਦੀਨ, ਨਾ ਧਰਮ, ਨਾ ਜਾਤ, ਨਾ ਪਾਤ, ਨਾ ਸੁਸਾਇਟੀ, ਨਾ ਇਹਨਾਂ ਨੂੰ ਰਿਸ਼ਤਿਆਂ ਦੀ ਕਦਰ ਹੁੰਦੀ ਹੈ।
ਜੀ,
ਇਹ ਲੋਕ ਸਿਰਫ ਤੇ ਸਿਰਫ ਕ੍ਰਿਮੀਨਲ ਹੁੰਦੇ ਨੇ। ਇਹਨਾਂ ਦੀ ਮਨਸ਼ਾ ਹਮੇਸ਼ਾ ਨੈਗੇਟਿਵ ਹੁੰਦੀ ਹੈ ਔਰ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਪਿੱਛੇ ਇਹ ਲੋਕ ਆਪਣਾ ਹੀ ਜ਼ਮੀਰ ਵੇਚਦੇ ਨੇ। ਘਟੀਆ ਕਰੈਕਟਰ, ਹੁਣ ਇਸ ਕੁੜੀ ਦਾ ਕਰੈਕਟਰ ਵੀ ਤੇ ਘਟੀਆ ਹੀ ਹੈ ਨਾ। ਉਹਦੇ ਮਾਪੇ ਨੂੰ ਵੀ ਮੈਂ ਲਾਹਨਤਾਂ ਹੀ ਪਾਉਣਾ। ਵਿਆਹ ਹੈ, ਤੇਰਾ ਹਸਬੈਂਡ ਹੈ, ਸੋਹਣਾ ਸੁਨੱਖਾ ਮੁੰਡਾ ਹੈ, ਤੂੰ ਫੇਰ ਬਾਹਰ ਸਵਾਦ ਲੈਂਦੀ ਫਿਰਦੀ ਹੈ। ਹੁਣ ਮੈਂ ਪੰਜਾਬੀ ਬੋਲੂੰਗਾ, ਮੇਰੇ ਪੇਂਡੂ ਬੰਦਾ, ਮੈਂ ਤਾਂ ਪੰਜਾਬੀ ਬੋਲੂੰਗਾ, ਕਿ ਤੂੰ ਬਾਹਰ ਸਵਾਦ ਲੈਂਦੀ ਫਿਰਦੀ ਹੈ, ਕਿੰਨੇ ਕੁ ਸਵਾਦ ਚਾਹੀਦੇ ਸੀ? ਔਰ ਇਹ ਵੀ ਤੁਹਾਨੂੰ ਦੱਸ ਦਿਆਂ, ਇਸ ਮੁੰਡੇ ਤੋਂ ਬਾਅਦ ਇਹਨੇ ਨਵੇਂ ਵੀ ਲੈਣੇ ਸੀ, ਕਿਉਂਕਿ ਜਿਹਨੂੰ ਆਦਤ ਪੈ ਗਈ ਹੈ ਨਾ, ਉਹ ਫਿਰ ਹਰ ਜਗ੍ਹਾ ਹੀ ਮੂੰਹ ਮਾਰਦਾ ਹੈ। ਠੀਕ, ਸੋ ਲਾਹਨਤ ਹੈ ਇਹੋ ਜਿਹੇ ਮਾਪੇ ਨੂੰ ਜਿਨ੍ਹਾਂ ਨੂੰ ਆਪਣੀ ਕੁੜੀ ਦੇ ਲੱਛਣ ਨਹੀਂ ਦਿਖੇ। ਕਤਲ ਇਸ ਕਰਕੇ ਕੀਤਾ ਕਿ ਅਸੀਂ ਇਹ ਡਰਾਮਾ ਸ਼ੋਅ ਕਰਾਂਗੇ ਬਈ ਇਹ ਵਾਰਦਾਤ ਹੋਈ ਹੈ, ਕੋਈ ਘਰ ਡਾਕੂ ਵੜ ਗਏ ਨੇ ਜਾਂ ਲੁਟੇਰੇ ਵੜ ਗਏ ਨੇ, ਉਹਨਾਂ ਨੇ ਵੀ ਉਹਨੂੰ ਮਾਰ ਦਿੱਤਾ ਗੁਰਵਿੰਦਰ ਨੂੰ, ਤੇ ਇਸ ਕਰਕੇ ਜੀ ਉਹ ਉਹਦੀ ਪ੍ਰਾਪਰਟੀ ਦੀ ਵਾਰਸ ਬਣਨਾ ਚਾਹੁੰਦੀ ਸੀ ਨਾ। ਪਿੱਛੇ ਜਿਹੜੇ 30 ਕਿੱਲੇ ਨੇ ਜਾਂ ਜਿਹੜੀ ਹੋਰ ਐਸ਼ ਪ੍ਰਸਤੀ ਹੈ, ਉਹਦੇ ਵਿੱਚ ਉਹਨੂੰ ਸਵਾਦ ਸੀ ਵੀ ਆਪਣੇ ਨਵੇਂ ਆਸ਼ਿਕ ਨਾਲ ਉਹਦੇ ਨਾਲ ਰਵਾਂਗੀ ਤੇ ਐਸ਼ ਕਰਾਂਗੇ। ਤੇ ਜੇ ਤੇਰਾ ਮਨ ਉਹਦੇ ਨਾਲ ਬਣਦਾ ਸੀ, ਉਸ ਕਰਕੇ ਉਹਨੂੰ ਤਲਾਕ ਨਹੀਂ ਦਿੱਤਾ ਜਾਂ ਉਸ ਕਰਕੇ ਉਹਨਾਂ ਨੇ ਕਨਸਪੀਰੇਸੀ ਰਲੀ, ਉਸ ਕਰਕੇ ਉਹਨਾਂ ਨੇ ਸਾਰੀਆਂ ਘਟੀਆ ਹਰਕਤਾਂ ਨੂੰ ਅੰਜਾਮ ਦਿੱਤਾ ਔਰ ਆਪਣੀ ਮਤਲਬ ਇਸ ਸੁਸਾਇਟੀ ਵਿੱਚ ਇੱਕ ਔਰਤ ਨੂੰ ਘਟੀਆ ਰੂਪ ਚ ਦਰਸਾਇਆ। ਇਹਦੇ ਤੇ ਤੇ ਉਹ ਐਕਟ ਵੀ ਲੱਗਣਾ ਚਾਹੀਦਾ ਹੈ।
ਰਾਈਟ, ਤੇ ਹੁਣ ਜਿਹੜਾ ਮਾਮਲਾ ਹੈ ਉਹ ਕਿੱਥੇ ਤੱਕ ਪਹੁੰਚਿਆ? ਜਿਵੇਂ ਵੀਰਿੰਦਰ ਕੌਰ ਨੂੰ ਹੁਣ ਅਰੈਸਟ ਕਰਨ ਤੋਂ ਬਾਅਦ ਉਸ ਤੋਂ ਕੀ ਤਫਤੀਸ਼ ਹੋ ਰਹੀ ਹੈ? ਕਿਉਂਕਿ ਤੁਹਾਡੀ ਘਰਦਿਆਂ ਨਾਲ ਵੀ ਗੱਲ ਚੱਲ ਰਹੀ ਹੈ, ਤੇ ਤੁਸੀਂ ਇਸ ਕੇਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਨਵੋਲਵਡ ਹੋ ਔਰ ਕਿੱਦਾਂ ਕਿੱਦਾਂ ਇਸ ਕੇਸ ਨੂੰ ਅੱਗੇ ਵਧਾਉਣਾ ਚਾਹ ਰਹੇ ਹੋ, ਤੇ ਕੀ ਸੋਚਦੇ ਹੋ ਕਿ ਕਿਤੇ ਵੀ ਕੋਈ ਢਿੱਲ ਨਾ ਵਰਤੀ ਜਾਵੇ, ਕਿਤੇ ਵੀ ਇਦਾਂ ਦਾ ਨਾ ਰਹਿ ਜੇ ਕਿ ਜਿਹੜਾ ਹੈ ਕਿਤੇ ਵੀ ਬਚਾਅ ਦਾ ਕੋਨਾ ਬਚ ਜੇ?
ਦੇਖੋ, ਇਸ ਤਰ੍ਹਾਂ ਕਿ ਪੰਜਾਬ ਪੁਲਿਸ ਆਪਣੀ ਲੱਗੀ ਹੈ, ਉਹਨਾਂ ਨੇ ਇੱਕ ਅਗਲੀ ਕਾਮਯਾਬੀ ਜਿਹੜੀ ਵੀਰਿੰਦਰ ਕੌਰ ਨੂੰ ਫੜ ਕੇ ਦਿੱਤੀ ਹੈ। ਔਰ ਇਹਦੇ ਵਿੱਚ ਪਹਿਲੀ ਗੱਲ ਤਾਂ I have respect and salute for ਜਿਹੜੇ ਵਕੀਲ ਸਾਹਿਬ ਕੇਸ ਲੜ ਰਹੇ ਨੇ ਉੱਥੇ ਫਰੀਦਕੋਟ 'ਚ। ਉਹ ਲੀਡ ਲਾਇਰ ਹੀ ਰਹਿਣਗੇ, ਫਰੰਟ ਫੇਸ ਹੋਈ ਰਹਿਣਗੇ। ਮੈਂ ਬਤੌਰ ਲਾਇਰ ਮੇਰੇ ਦਿਲ 'ਚ ਜਿਹੜੀਆਂ ਇੱਛਾਵਾਂ ਨੇ, ਮੈਂ ਪਰਿਵਾਰ ਨਾਲ ਬੈਠਾਂਗਾ, ਪ੍ਰਪੋਜ਼ਲ ਦਿਆਂਗਾ, ਲੀਗਲ ਪ੍ਰਪੋਜ਼ਲ, ਵਕੀਲ ਸਾਹਿਬ ਨਾਲ ਬੈਠਾਂਗਾ। ਅਸੀਂ ਆਪਸ 'ਚ ਇਮੋਸ਼ਨਲੀ, ਸੋਸ਼ਲੀ ਤੇ ਲੀਗਲੀ ਉਸ ਚੀਜ਼ ਨੂੰ ਵੈਟ ਕਰਾਂਗੇ ਕਿ ਇਹਦੇ 'ਚ ਲੀਗਲ ਪ੍ਰਾਵਧਾਨ ਹੈਗੇ ਨੇ ਤੇ ਕਿੰਨੇ ਹੈਗੇ ਨੇ, ਕੀ ਆਪਾਂ ਉਹਦੇ 'ਚ ਕਰ ਸਕਦੇ ਹਾਂ। ਜਿਹੜੀ ਚੀਜ਼ ਸਾਡਾ ਆਪਸ 'ਚ ਹੀ ਪਰਿਵਾਰਿਕ ਮਤਾ ਪਾਸ ਹੋ ਜਾਏਗਾ, ਪਰਿਵਾਰਿਕ ਤੇ ਐਜ਼ ਅ ਲਾਇਰ, ਤੇ ਅਸੀਂ ਉਸ ਚੀਜ਼ ਦੇ ਉੱਤੇ ਕੰਮ ਕਰਾਂਗੇ, ਜਿਹਦੇ 'ਚ ਮੈਂ ਦੋ ਪ੍ਰਪੋਜ਼ਲਾਂ ਦਿੱਤੀਆਂ। ਪਹਿਲੀ ਪ੍ਰਪੋਜ਼ਲ ਤੇ ਮੌਕਾ ਹਾਲਾਤ ਦੀ ਮੈਂ ਗੱਲ ਕਰਾਂ, ਆਪਾਂ ਇੱਕ ਪੜਾਅ ਲੈ ਲੈਂਦੇ ਆ time of murder. Time of murder ਤੋਂ ਪਹਿਲਾਂ ਪਲੈਨਿੰਗ ਹੋਈ, ਕਨਸਪੀਰੇਸੀ ਹੋਈ, ਸਾਧਨ ਜੁਟਾਏ ਗਏ, ਪਲੈਨਿੰਗ ਕੀਤੀ ਗਈ, ਸਾਰਾ ਕੁਝ ਕੀਤਾ ਗਿਆ ਤੇ ਇਹ ਡੇਟ ਨੂੰ ਮਰਡਰ ਕਰਤਾ ਗਿਆ। ਆਪਾਂ ਇੱਕ ਮਿੰਟ ਲਈ ਮੰਨ ਲੈਂਦੇ ਆ ਵੀ ਰੁਪਿੰਦਰ ਕੌਰ ਦੇ ਜਿਹੜੇ ਮਾਪੇ ਹੈ, ਉੱਥੋਂ ਤੱਕ ਉਹਨਾਂ ਨੂੰ ਕੁਝ ਨਹੀਂ ਪਤਾ। Let us assume.
ਉਸ ਤੋਂ ਬਾਅਦ ਦੇ ਹਾਲਾਤਾਂ ਨੂੰ, ਉਹ ਤੇ ਸਾਡੇ ਸਾਹਮਣੇ ਹੈ, ਪਰਿਵਾਰ ਦੇ ਸਾਹਮਣੇ ਹੈ, ਜਨਤਾ ਦੇ ਸਾਹਮਣੇ ਹੈ। ਹੁਣ ਜਿੱਥੇ ਮੁੰਡੇ ਦਾ ਘਰ ਹੈ ਗੁਰਵਿੰਦਰ ਦਾ, ਉਹਦੇ ਘਰ ਤੋਂ ਉਹਦੀ ਭੂਆ ਦਾ ਘਰ ਦੋ ਗਲੀਆਂ ਚਾਰ ਗਲੀਆਂ ਛੱਡ ਕੇ ਹੈ।
ਅੱਛਾ।
ਜਾਂ ਦੋ ਇੱਕ ਅੱਧੇ ਛੋਟੇ ਥੋੜੀ ਦੂਰੀ ਤੇ ਹੈ, ਔਰ ਮਾਂ ਪਿਓ ਦਾ ਘਰ ਦੂਰ ਜ਼ਿਆਦਾ ਹੈ, ਆਲਮੋਸਟ ਅੱਧੇ ਪੌਣੇ ਘੰਟੇ ਦਾ ਸਫ਼ਰ ਹੈ। ਸੋ ਲੜਕੀ ਨੇ ਆਪਣੇ ਮਾਂ ਪਿਓ ਪਹਿਲਾਂ ਸੱਦੇ ਆ।
ਉਹਦੇ ਘਰਦਿਆਂ ਨੂੰ ਇਨਫੋਰਮ ਕਰਨ ਦੀ ਜਗ੍ਹਾ ਤੇ ਔਰ ਬੂਆ ਵੀ ਨੇੜੇ ਹੈ।
ਨੇਚਰਲ ਕੀ ਹੈ, ਜੇ ਸੱਚੀ ਮੁੱਚੀ ਠੱਗੀ ਵੱਜੀ ਹੋਵੇ।
ਹਾਂ।
ਔਰ ਭੂਆ ਕੌਣ ਹੈ? ਜਿੰਨੇ ਪਹਿਲਾਂ ਇਸ ਬੱਚੇ ਦੇ ਮਾਪੇ ਪਾਲੇ, ਡੈਡੀ ਪਾਲੇ ਆ, ਆਪਣੇ ਚਾਰ ਭੈਣ ਭਰਾ ਜਿਹੜੇ ਸੀ, ਸਭ ਤੋਂ ਪਹਿਲਾਂ ਸਭ ਦਾ ਵਿਆਹ ਕਰਾ ਕੇ ਆਪਣਾ ਅਖੀਰ 'ਚ ਵਿਆਹ ਕਰਾਇਆ। ਮਾਂ ਹੈ ਘਰ ਦੀ, ਇੱਜ਼ਤ ਕਰਦਾ ਮੈਂ ਇਹੋ ਜੀ। ਇਹ ਵੀ ਸਾਡੇ ਔਰਤ ਹੀ ਹੈ ਨਾ, ਤਾਂ ਹੀ ਕਿਹਾ ਸੀ ਵੀ ਇਹਨੂੰ, ਇਸ ਕੁੜੀ ਨੂੰ ਔਰਤ ਨਹੀਂ ਕਹਿਣਾ, ਪਾਪ ਲੱਗੇਗਾ ਸਾਨੂੰ। ਫਿਰ ਉਹਨਾਂ ਨੇ ਇਸ ਬੱਚੇ ਨੂੰ ਵੀ ਪਾਲਿਆ। ਮਤਲਬ ਬੱਚੇ ਦੀ ਬੇਸਿਕਲੀ ਭੂਆ ਵੀ ਹੈ ਤੇ ਦਾਦੀ ਵੀ ਹੈ, ਤੇ ਮਾਂ ਵਰਗਾ ਪਿਆਰ ਵੀ ਦਿੱਤਾ ਇਹਨੂੰ।
ਬਿਲਕੁਲ।
ਉਹਦਾ ਘਰ ਨੇੜੇ ਹੈ ਤੇ ਪਹਿਲਾਂ ਤੂੰ ਭੂਆ ਸੱਦੇਂਗੀ ਕਿ ਤੂੰ ਆਪਣੇ ਪੇਕਿਓਂ ਮਾਂ ਪਿਓ ਸੱਦੇਂਗੀ? ਚਲੋ ਹੁਣ ਮਾਂ ਪਿਓ ਸੱਦ ਲਏ, ਆ ਗਏ। ਆਉਣ ਤੋਂ ਬਾਅਦ ਉਹਨਾਂ ਨੇ ਰੋਲ ਕੀ ਨਿਭਾਇਆ? ਗੰਦੀ ਗੱਲ ਕਰਨ ਲੱਗਾ, ਅਫਸੋਸ ਵਾਲੀ, ਕਿ ਡੈੱਡ ਬੋਡੀ ਨੂੰ ਢੱਕਿਆ, ਮੰਨ ਲਓ ਡੈੱਡ ਸੀ, ਉਹ ਲਾਸਟ ਪੁਆਇੰਟ ਹੈ। ਉਸ ਤੋਂ ਪਹਿਲਾਂ ਆਉਂਦਿਆਂ ਉਸ ਬਾਡੀ ਨੂੰ ਸਾਹ ਚੈੱਕ ਕਰਨਾ, ਲੋਕਲ ਡਾਕਟਰ ਬੁਲਾਉਣਾ, ਐਂਬੂਲੈਂਸ ਬਣਾਉਣੀ, ਬਾਡੀ ਨੂੰ ਜਾਂ ਉਸ ਵੀਰ ਨੂੰ ਕੀ ਪਤਾ ਥੋੜੇ ਸਾਹ ਬਚੇ ਹੋਣ, ਜ਼ਹਿਰ ਦਾ ਅਸਰ ਘੱਟ ਹੋਇਆ ਹੋਵੇ, ਹਸਪੀਟਲ ਲੈ ਕੇ ਜਾਣਾ, ਪੁਲਿਸ ਨੂੰ ਬੁਲਾਉਣਾ, ਫੋਟੋਗ੍ਰਾਫੀ ਕਰਨੀ ਮੌਕੇ ਦੀ। ਆ 6-7 ਪੁਆਇੰਟ ਤੇ ਮੈਂ ਗਿਣਾ ਤੇ ਕੀ ਕੀਤਾ ਇਹਨਾਂ ਨੇ? ਉਲਟਾ ਜਦੋਂ ਭੂਆ ਆਈ ਹੈ, ਉਹਨੂੰ ਕਹਿੰਦੇ ਇਹਨੂੰ ਹੱਥ ਨਾ ਲਾਈਂ, ਤੇਰੇ ਫਿੰਗਰਪ੍ਰਿੰਟ ਆ ਜਾਣਗੇ। ਉਹ ਕਹਿੰਦੀ ਮੇਰਾ ਸਾਰਾ ਸਰੀਰ ਵੀ ਆ ਜਾਏ ਤੇ ਤੁਸੀਂ ਤੇ ਉਸ ਵੇਲੇ
ਜੇ ਜਦੋਂ ਕੋਈ ਗੁਨਾਹ ਹੀ ਨਹੀਂ ਉਹਦਾ ਤੇ ਆ ਵੀ ਜਾਵੇ
ਆ ਵੀ ਜਾਵੇ ਤੇ ਕੀ ਹੈ? ਇਹਦਾ ਮਤਲਬ ਉਹਨਾਂ ਦਾ ਕੋਈ ਨਾ ਕੋਈ ਗੁਨਾਹ ਸੀ। ਔਰ ਮੈਂ ਵਾਅਦਾ ਕਰਦਾ ਕਿ ਜੇ ਉਹਨਾਂ ਦਾ ਆਪਣਾ ਮੁੰਡਾ ਇਦਾਂ ਮਰਿਆ ਪਿਆ ਹੁੰਦਾ, ਚੀਕਾਂ ਮਾਰ ਮਾਰ ਪਿੰਡ ਅੱਗੇ ਲਾ ਦਿੰਦੇ ਅਗਲੇ।
ਮਤਲਬ ਬੰਦਾ ਬਚਾਉਣ ਦੀ ਕੋਸ਼ਿਸ਼ ਤਾਂ ਕਰਦਾ।
ਤੇ ਜਾਂ ਕੁੜੀ ਵੀ ਮਰੀ ਹੁੰਦੀ ਨਾ ਤੇ ਸਾਰਿਆਂ ਨੂੰ ਫਾਹੇ ਲਾਉਂਦੇ।
ਤਾਂ ਕੀ ਤੁਹਾਡੇ ਕਹਿਣ ਦਾ ਭਾਵ ਹੈ ਕਿ ਕਿਤੇ ਨਾ ਕਿਤੇ ਘਰ ਦੇ ਵੀ ਮਿਲੇ ਹੋ ਸਕਦੇ ਨੇ?
100%। ਇਹ ਤੇ ਜਦੋਂ ਚਾਰ ਪਟੇ ਪੈਣਗੇ ਨਾ ਤੇ ਤੋਤੇ ਵਾਂਗੂ ਬੋਲਣਗੇ ਜਿਹੜੇ ਟੀਵੀ ਤੇ ਆ ਕੇ ਡੁਸਕਦੇ ਫਿਰਦੇ ਨੇ, ਇਹ ਡਰਾਮੇ ਕਰ ਰਹੇ ਨੇ। ਇਹ ਸ਼ਰੇਆਮ ਕਰਨਾ, ਇਹ ਵੱਖਰੀ ਰੀਲ ਕੱਟ ਕੇ ਪਾਇਓ, ਉਹਨਾਂ ਤੱਕ ਮੈਂ ਪਹੁੰਚਾਊਂ। ਇਹ ਡਰਾਮੇਬਾਜ਼ੀ ਹੋ ਰਹੀ ਹੈ ਕਿ ਉਹਨਾਂ ਦੇ ਕਤਲ ਦਾ ਪਰਚਾ ਨਾ ਹੋ ਜਾਏ। ਲਾਹਨਤ ਮਾਰਦਾ ਇਹੋ ਜਿਹੇ ਪਿੰਡ ਵਾਲਿਆਂ ਤੇ ਵੀ ਜਿਹੜੇ ਉਹਨਾਂ ਦੀ ਸਪੋਰਟ 'ਚ ਬੈਠੇ ਨੇ। ਇਹ ਨਾਟਕ ਕਰ ਰਹੇ ਨੇ, ਕੁੜੀ ਨੂੰ ਸਪੋਰਟ ਇਹ ਦੇ ਰਹੇ ਨੇ ਬੈਕ ਐਂਡ ਤੋਂ। ਭਾਜੀ ਤੁਸੀਂ ਤੇ ਮੈਂ ਲੜੇ ਆ ਤੇ ਮੈਂ ਚੌਥੇ ਬੰਦੇ ਦੇ ਥਰੂ ਆਪਣੇ ਬੰਦੇ ਨੂੰ ਸਪੋਰਟ ਭੇਜ ਸਕਦਾ ਤੇ ਉਹਨੂੰ ਐਵੇਂ ਥੋੜੀ ਵੀਆਈਪੀ ਟਰੀਟਮੈਂਟ ਮਿਲਦਾ ਪਿਆ। ਜੇਲ੍ਹਾਂ 'ਚ ਸਾਡੇ ਵੀ ਕੈਦੀ ਬੈਠੇ ਨੇ, ਸਾਨੂੰ ਇਨਫੋਰਮੇਸ਼ਨ ਆਉਂਦੀ ਹੈ। ਮੇਰਾ ਨੰਬਰ 50 ਕੋਲ ਹੈ।
ਰਾਈਟ।
ਔਰ ਮੈਂ ਸਹੀ ਕਹਿਣਾ ਪਿਆ ਕਿ ਫਰੀਦਕੋਟ ਦੀ ਜੇਲ੍ਹ 'ਚ ਉਸ ਕੁੜੀ ਨੂੰ ਵੱਖਰੀ ਇਮਦਾਦ ਮਿਲ ਰਹੀ ਹੈ, ਜਿਹੜੀ ਡਾਲਰ ਕਮਾ ਕੇ ਲਿਆਈ ਹੈ, ਕਿਤੇ ਤੇ ਖਰਚੇਗੀ। ਤੇ ਜਿੰਨੇ ਮਰਜ਼ੀ ਖਰਚ ਲੈ ਕੁੜੀਏ, ਬਚਦੀ ਨਹੀਂ ਤੂੰ।